ਗਰਾਊਂਡ ਨੰਬਰ ਦੋ ਦੇ ਵਿੱਚ ਜੋਗੀ ਵਾਲਾ, ਪ੍ਰਸ਼ਾਂਤ ਤੇ ਹਰੀਪੁਰਾ, ਇਹ ਟੀਮਾਂ ਵੀਰੇ ਗਰਾਊਂਡ ਨੰਬਰ ਦੋ ਦੇ ਵਿੱਚ ਆ ਜਾਓ ਜੀ। ਕੇਰ ਵਾਲਾ ਤੇ ਭੜੋਲਿਆਂ ਦੀ ਗਰਾਊਂਡ ਨੰਬਰ ਇੱਕ ਦੇ ਵਿੱਚ ਆਇਓ ਜੀ। ਤੇ ਉਧਰ ਤਿੰਨ ਨੰਬਰ ਗਰਾਊਂਡ 'ਚ ਮੈਨੂੰ ਲੱਗਦਾ ਵੀ ਕਈ ਵਾਰੀ ਚੇਂਜ ਹੋ ਗਈ ਆ। ਦਿੱਲੀ ਵਧੀਆ ਕੋਈ ਪੁਆਇੰਟ ਹਨੂਮਾਨਗੜੀਆਂ ਦਾ ਤੇਰਾਂ ਹੀ ਹੈ, ਤੇਰਾਂ ਸੋਲਾਂ ਬਾਈ, ਵਾਹ।
ਵਾਕਈ ਉਧਰਲੇ ਪਾਸੇ।
ਤੇਰਾਂ ਤੇ ਸੋਲਾਂ ਬਾਈ। ਧਿਆਨ ਹੀ ਬਾਈ ਜੀ, ਇਧਰਲੇ ਪਾਸੇ ਆ ਗਰਾਊਂਡ ਨੰਬਰ ਇੱਕ ਤੇ ਦੋ ਦੇ ਵਿੱਚ। ਪਰ ਬਾਈ ਉਧਰ ਜਿਹੜੀ ਟੀਮ ਪਰਲੇ ਪਾਸੇ ਖੇਡਦੀ ਹਨੂਮਾਨਗੜ੍ਹ ਦੀ, ਉਹਨਾਂ ਦੇ ਤੇਰਾਂ ਪੁਆਇੰਟ ਹੈ ਤੇ ਸੋਲਾਂ ਨੰਬਰ ਆ ਬਾਈ ਦੀ ਇਧਰਲੇ ਪਾਸੇ ਸਾਹਦੇਵਾਲ ਦੀ ਟੀਮ ਦੇ। ਸੋਹਣਾ ਮੈਚ ਹੈ ਬਾਈ, ਜਿੱਤ ਹਾਰ ਚਲੋ ਆਪੋ ਆਪਣੇ ਕਰਮਾਂ ਦੀ ਬਾਈ, ਪਰ ਯਾਰ ਜੇ ਉਹ ਮੈਚ ਚੰਗਾ ਲੱਗਿਆ ਨਾ, ਇੱਕ ਵਾਰੀ ਤਾੜੀਆਂ ਦੋਨਾਂ ਟੀਮਾਂ ਲਈ ਜ਼ੋਰਦਾਰ ਮਾਰ ਦੋ ਮੇਰਾ ਵੀਰ ਬਣ ਕੇ। ਲੱਗਦਾ ਮੈਨੂੰ ਵੀ ਨੰਬਰ ਹੁਣ ਚੌਦਵਾਂ ਜੋੜਤਾ। ਇੱਕ ਗੱਲ ਹੋਰ ਆ ਵੀ ਜੇ ਨੰਬਰ ਆ ਜੋੜ ਕੇ ਨਾ, ਨਰਿੰਦਰ ਦੱਸ ਦੇ ਤੇਰੇ ਪਿੰਡ ਵਾਲਿਆਂ ਨੂੰ ਵੀ ਬਾਈ ਫਿਰ ਜੋੜਨਗੇ ਅਗਲਾ ਵੀ ਹੈ। ਜੇ ਨੰਬਰ ਹੁਣ ਪੰਦਰਵਾਂ ਜੋੜ ਗਏ ਨਾ ਜੋੜ।
ਲੈ ਵੀ ਜੱਸ, ਤਿਆਰੀ ਫੜ ਲੈ, ਤਿਆਰੀ ਫੜਨੀ ਪੈਣੀ ਆ ਵੀ ਅਣਜਾਣ ਮਹਿਰਮਾ ਪਾਈ ਨਹੀਂ ਉਹ ਕਦਰ ਪਿਆਰਾਂ ਦੀ, ਗੱਲ ਅਣਖਾਂ ਤੇ ਆ ਗਈ, ਨਾ ਕਿ ਜਿੱਤਾਂ ਹਾਰਾਂ ਦੀ। ਵੀ ਕੱਢੇ ਤੋਂ ਬਿਨ ਸੋਹਣਿਆ ਵਹਿਮ ਨਹੀਂ ਉਹ ਨਿਕਲਦੇ। ਆ ਛਾਉਣੇ ਦੀ ਫੀਲਿੰਗ ਲੈ ਗਏ ਚਮਚੇ ਪਿੱਤਲ ਦੇ, ਦੱਸ ਕੀ ਚੰਦਰਿਆ ਲਾਉਣੀ ਅੱਗ।
ਨੇ ਚੰਦਰਿਆ।